ਲਓ ਜੀ ਬਾਈ, ਅੱਜ ਮਿਲਿਆ ਧੀਰਾ ਬਾਈ। ਹਾਂਜੀ ਬਾਈ,
ਸਤਿ ਸ਼੍ਰੀ ਅਕਾਲ ਵੀਰੇ।
ਚੱਲਦਾ ਕੰਮ ਅੱਠੋ ਅੱਠ?
ਅੱਠੋ ਅੱਠ ਵਧੀਆ ਵਧੀਆ।
ਮੁੰਡੇ ਦੀ ਉਹ ਤਾਂ ਨੀ ਲੱਗਦੀ, ਘਾਟ ਤਾਂ ਨਹੀਂ ਮਹਿਸੂਸ ਹੁੰਦੀ?
ਘਾਟ ਤਾਂ ਹੁੰਦੀ ਆ ਮਹਿਸੂਸ।
ਹਾਂ, ਨਹੀਂ ਮਾੜਾ ਮੋਟਾ ਕੰਮ ਸਾਰੀ ਜਾਂਦਾ ਤਾਂ ਉਹ
ਹੋਰ ਹੋਰ ਇਕੱਲੇ ਬੰਦੇ ਦਾ ਯਾਰ ਹੈ ਨਹੀਂ ਕੰਮ, ਬਹੁਤ ਭੱਜ ਨੱਠ ਆ ਯਾਰ।
ਪੰਜ ਅੱਠ ਹਜ਼ਾਰ ਪੈਂਦੀ।
ਸਵੇਰੇ ਮੈਂ ਫਿਲਟਰ ਰੱਖ ਕੇ ਕੱਢ ਕੇ ਸਾਫ਼ ਕਰਨੇ ਨੂੰ ਮੈਂ ਮੰਜੇ 'ਤੇ ਰੱਖ ਗਿਆ।
ਅੱਛਾ,
ਮੈਂ ਕੁੜੀ ਛੱਡਣ ਚਲੇ ਗਿਆ ਸਕੂਲ 'ਚ, ਮੇਰੇ ਆਉਂਦੇ ਨੂੰ ਇੱਕ ਨੇ ਚੱਕੇ ਪੁੱਠੇ ਫਿਲਟਰ ਠੋਕ ਤੇ।
ਹਾਂ, ਉਹ ਤੁਹਾਡੀ,
ਚੰਗਾ ਭਲਾ ਟਰੈਕਟਰ ਖੜਾਇਆ ਸਵੇਰ ਦਾ, ਰਾਤ ਦਾ ਲਿਆ ਕੇ, ਜਦ ਸਵੇਰੇ ਸਟਾਰਟ ਕਰਨ ਲੱਗਿਆ ਸਟਾਰਟ ਹੀ ਨਾ ਹੋਇਆ।
ਹਾਂ, ਉਹ ਸਿੱਧੇ ਫਿਲਟਰ ਪਾ ਕੇ ਚੱਲਣਾ ਤਾਂ ਉਹ ਤੁਹਾਡੀ।
ਹੋਰ ਉਹ ਭਾਈ ਸਟਾਰਟ ਨਹੀਂ ਹੋਇਆ, ਮੈਂ ਸਾਰੀਆਂ ਪਾਈਪਾਂ ਖੋਲ, ਫਿਲਟਰ ਬਦਲ, ਫੇਰ ਵੀ ਨਾ ਸਟਾਰਟ ਹੋਇਆ।
ਹੂੰ, ਤੇ ਕਿਵੇਂ ਹੋਇਆ?
ਫੇਰ ਕਿ ਫੇਰ ਕਿ ਮੈਂ ਮੈਂ ਮਾੜਾ ਜਿਹਾ ਆਪਣਾ ਪੁੱਛਿਆ ਕਿਸੇ ਮਿੱਤਰ ਨੂੰ, ਮੈਂ ਕਿਹਾ ਯਾਰ ਸਟਾਰਟ ਨਹੀਂ ਹੁੰਦਾ।
ਹਾਂ,
ਕਹਿੰਦਾ ਫਿਲਟਰ ਠੀਕ ਪਾਤੇ। ਮੈਂ ਕਿਹਾ ਯਾਰ ਬੰਦੇ ਨੇ ਪਾਏ ਆ। ਜਦ ਮੈਂ ਫਿਲਟਰ ਖੋਲ ਕੇ ਦੇਖੇ, ਫਿਲਟਰ ਪਾਇਆ ਹੋਇਆ ਪੁੱਠਾ, ਫਿਲਟਰ ਦਾ ਨੁਕਸ ਦਾ।
ਨੁਕਸ ਫਿਲਟਰ ਦਾ ਤਾਂ।
ਮੈਂ ਪੰਜ ਲੀਟਰ ਤੇਲ ਖਰਾਬ ਕਰਤਾ ਪਾਈਪਾਂ ਖੋਲ ਖੋਲ ਕੇ।
ਚੱਲ ਚੱਲ ਬਾਈ, ਚੱਲ ਪਿਆ।
ਉਹਦੇ ਬਾਅਦ ਫਿਲਟਰ ਸਿੱਧੇ ਕਰਕੇ ਪਾਏ, ਘੰਟਾ ਖਰਾਬ ਕਰਤਾ। ਦੇਖ ਲਾ ਤੂੰ, ਧੂੰਆਂ ਨਹੀਂ ਦਿਖਾਉਂਦਾ ਤਾਂ ਟਰੈਕਟਰ, ਧੂੰਆਂ ਮਾਰ ਮਾਰ ਕੇ ਉਹਨੇ ਸਾਰਾ ਅੰਦਰ ਕਾਲਾ ਕਰਤਾ।
ਬਾਕੀ ਬਾਈ ਉਹ ਪੁੱਠੇ ਫਿਲਟਰ ਕਰਕੇ ਕਿੰਨੇ ਦਿਨ ਚੱਲੀ ਗਿਆ ਬਾਈ ਪੁੱਠੇ ਫਿਲਟਰ 'ਚ?
ਫਿਲਟਰ ਹੋਰ ਪੁੱਠੇ ਫਿਲਟਰ ਕਰਕੇ ਚੱਲਿਆ ਤਾਂ ਕੁਝ ਵੀ ਨਹੀਂ, ਬੰਦ ਹੋ ਜਾ ਕਰੇ।
ਅੱਛਾ
ਫਿਰ ਮੈਂ ਮਾਰਦੇ ਕਰ ਸਾਲ ਦਿਮਾਗ ਹੀ ਨਹੀਂ ਕੰਮ ਕਰਿਆ ਸਵੇਰੇ ਸਵੇਰੇ ਯਾਰ।
ਬਾਈ, ਦੇਖੋ ਹੁਣ ਸਾਇਲੈਂਟ ਚੱਲਦਾ ਏ, ਜਿੰਨੇ ਵੀ ਉਰੇ ਲੰਘ ਕੇ ਜਾਂਦੇ ਸਭ ਕਹਿੰਦੇ ਵੀ ਸਹੀ ਚੱਲਦਾ, ਪਤਾ ਵੀ ਨਹੀਂ ਲੱਗਦਾ ਚੱਲਦੇ ਦਾ, ਐਨ ਸਾਇਲੈਂਟ ਚੱਲਦਾ ਏ। ਬਾਕੀ ਭਾਈ ਬੰਦੇ ਮਿਲ ਗਏ ਬਾਈ ਨੂੰ, ਬੰਦੇ ਅਗਲੇ ਕੰਮ ਬਾਈ, ਬਗੈਰ ਬੰਦੇ ਦੇ ਤਾਂ ਨਹੀਂ ਹੈਗਾ,
ਬਗੈਰ ਬੰਦੇ ਦੇ ਕੰਮ ਨਹੀਂ। ਬੰਦੇ ਤਾਂ ਚੱਲ ਕੁਦਰਤੀ ਰੱਬ ਸਬੱਬੀ ਨੌ ਦਸ ਮਿਲ ਗਏ, ਪਿੰਡ ਦੇ ਹੀ ਮਿਲ ਗਏ।
ਪਿੰਡ ਦੇ ਹੀ ਮਿਲ ਗਏ। ਉਦਾਂ ਬਾਈ ਲੇਬਰ ਲੂਬਰ ਕਿਸੇ ਕੋਲ ਨਹੀਂ ਹੈਗੀ।
ਪਰ ਹੈ ਬੜਾ ਔਖੇ ਆ ਵੀਰੇ, ਇਹਨਾਂ ਨੂੰ ਵੀ ਭੈਣ ਚੋ ਰਿਸ਼ਤੇਦਾਰਾਂ ਵਾਂਗੂ ਰੱਖਣਾ ਪੈਂਦਾ ਸ਼ਾਮ ਨੂੰ।
ਹਾਂ
ਜਦੇ ਮੈਂ ਮਿੰਟ ਮਿੰਟ 'ਚ ਵਿਗੜ ਜਾਂਦੇ, ਮਿੰਟ 'ਚ।
ਹਾਂ,
ਹੋਰ ਮੇਰੇ ਨਾਲ ਤਾਂ ਨਹੀਂ, ਆਪਸ ਵਿੱਚ ਮਿੰਟ ਵਿੱਚ ਵਿਗੜ ਜਾਂਦੇ, ਮੈਂ ਤਾਂ ਹੀ ਇਹਨਾਂ ਕੋਲ ਖੜਾ।
ਪਿਆਰ ਕੇ ਰਹੋ ਹੈ ਬਾਈ।
ਹੋਰ
ਕਿੰਨੇ ਦਿਨ ਦਾ ਕੰਮ ਰਹਿ ਗਿਆ?
ਕੰਮ ਯਾਰ ਮੈਨੂੰ ਲੱਗਦਾ ਵੀ ਲੰਬਾ ਹੀ ਚੱਲੂਗਾ ਇਹ।
ਲੰਬਾ ਹੀ ਚੱਲੂਗਾ।
ਹੂੰ, ਬੂਟੇ ਬਹੁਤ ਲੱਗੇ ਵੇ, ਜਿੱਥੇ ਮੈਂ ਚਲੇ ਜਾਣਾ ਉੱਥੇ ਤੇ ਨਿਕਲ ਨਹੀਂ ਹੁੰਦਾ, ਬਸ ਉੱਥੇ ਹੀ ਫਸਿਆ ਰਹਿਣਾ।
ਬੂਟੇ ਬਹੁਤ ਲੱਗੇ ਨਾ, ਬੂਟਿਆਂ ਕਰਕੇ ਭਾਈ ਲੰਮ। ਹਾਂ, ਇਹ ਵੀ ਗੱਲ ਹੈ ਬਾਈ, ਕਿਉਂਕਿ ਬਾਈ ਮੈਂ ਨਹੀਂ ਮੰਨਦਾ ਹੋਣਾ, ਖੜੇ ਖੜੇ ਪੰਜ ਚਾਰ ਜਾਣੇ ਆਲੇ ਉਰੇ, ਲੇਬਰ ਨਹੀਂ ਹੈਗੀ ਕਿ ਨਹੀਂ ਬਾਈ?
ਹਾਂ,
ਮੇਰੇ ਆ ਜਾ, ਮੇਰੇ ਆ ਜਾ, ਉਹ ਕੰਮ ਹੋਇਆ ਪਿਆ।
ਲੇਬਰ ਦੇ ਬਿਨਾਂ ਯਾਰ ਮੈਂ ਕੱਪੜੇ ਪਾੜਨੇ ਕਰੇ ਪਿਆ ਸਵੇਰੇ ਸਾਜਰੇ ਕਹਿੰਦਾ ਕੋਈ ਮੇਰੇ ਚੱਲੇ।
ਹੂੰ, ਚੱਲ ਕੋਈ ਨਹੀਂ,
ਹੁਣ ਜੇ ਪਿੰਡ ਦਾ ਨਾ ਕਰੀਏ ਤਾਂ ਔਖਾ, ਪਹਿਲਾਂ ਪਿੰਡ ਦਾ ਕਰਨਾ ਪੈਂਦਾ ਹੁਣ।
ਕਰ ਦੇਣਾ ਹੁਣ। ਹਾਂ, ਨਾ ਨਾ, ਠੀਕ ਆ, ਠੀਕ ਹੈ।
ਤਾਂ ਠੀਕ ਹੈ।
ਬਾਕੀ ਭਾਈ ਹੜੰਬਾ ਵਧੀਆ ਚੱਲਦਾ ਏ, ਦਿਖਾ ਦਿੰਦੇ ਤੁਹਾਨੂੰ ਇੱਕ ਵਾਰ ਕੋਲ ਤੇ। ਉਹ ਕਿਆ ਹਾਲ ਆ ਤੇਰਾ? ਠੀਕ ਹੈ ਚਾਹੀਦਾ। ਬਾਕੀ ਭਾਈ ਅੱਜ ਪਿੰਡੇ ਕੱਢਣ ਲੱਗਿਆ ਵਾ ਨੇਤਰ ਬਾਈ ਤੇ ਧੀਰਾ ਬਾਈ। ਬਾਕੀ ਆ ਸੱਠ ਟਰੈਕਟਰ ਬਾਈ ਦਾ।
ਲਓ ਜੀ ਬਾਈ, ਚੌਦਾਂ ਸੌ ਚੱਕਰਾਂ 'ਤੇ ਚੱਲਦਾ ਟਰੈਕਟਰ। ਧੀਰਾ ਬਾਈ ਕਹਿੰਦਾ ਨਹੀਂ ਉਦਾਂ ਆਮ ਟਰੈਕਟਰ ਚੱਲਦਾ ਨਹੀਂ ਹੈਗਾ। ਇੱਕ ਵਾਰ ਦਿਖਾਇਆ ਵੀ ਪਹਿਲਾਂ ਵਿੱਚ, ਤੁਹਾਨੂੰ ਫੇਰ ਦਿਖਾ ਦਿੰਦਾ ਏ। ਐਨ ਸਹੀ ਚੱਲਦਾ ਬਾਈ ਚੌਦਾਂ ਸੌ ਚੱਕਰਾਂ 'ਤੇ। ਆਹ ਦੇਖੋ, ਚੌਦਾਂ ਸੌ ਚੱਕਰਾਂ 'ਤੇ ਚੱਲਦਾ। ਲਓ ਜੀ, ਬਾਬਾ ਕਹਿੰਦਾ ਮੈਂ ਕੱਲਾ ਹੀ ਭਰੀ ਚੱਕ ਕੇ ਦਿਖਾਊਂਗਾ ਵੀ ਜਾਨ ਬਹੁਤ ਹੈ। ਵਾਓ ਬਾਪੂ, ਬਾਪੂ ਜਾਨ ਹੈਗੀ ਆ ਭਾਈ, ਪੁਰਾਣੀਆਂ ਖਰਾਕਾਂ ਖਾਧੀਆਂ ਵੀ ਐ। ਨਹੀਂ ਬਾਈ, ਆ ਬਾਈ ਚਕਾ ਰਿਹਾ ਤਾਂ ਬਾਪੂ ਕਹਿੰਦਾ ਮੈਂ ਕੱਲਾ ਚੱਕ ਕੇ ਦਿਖਾਊਂਗਾ। ਬਾਪੂ ਨੇ ਕੱਲੇ ਨੇ ਚੱਕ ਲਈ, ਜ਼ੋਰ ਬਹੁਤ ਆ ਬਾਈ। ਲੈ ਪ੍ਰਧਾਨ, ਤੂੰ ਵੀ ਚੱਕ ਦੇ ਕੱਲਾ ਹੀ ਫਿਰ ਅੱਜ। ਲੈ ਲਾਣ ਪੂਰਾ ਸੁੱਕਾ ਬਾਈ। ਬਾਈ ਆ ਬਾਬਾ ਚੋਬਰ ਆ ਤੇਰਾ, ਬਾਬੇ ਜ਼ੋਰ ਪੂਰਾ ਏ, ਦਬਦਾ ਨਹੀਂ ਹੈਗਾ ਕੱਲਾ।
ਬਾਬਾ ਬਾਬੇ ਦਾ ਜ਼ੋਰ ਪੂਰਾ, ਬਾਬੇ ਦਾ ਖਿਆਲ ਵੀ ਰੱਖਦੇ ਆ ਦਿਹਾੜੀ ਦਾ। ਇਹਨੂੰ ਕਦੇ ਗਲਾਸ ਦੁੱਧ ਦਾ, ਦਾਰੂ ਦਾ ਪੀਂਦਾ ਨਹੀਂ ਇਹ, ਇਹਨੂੰ ਦੁੱਧ ਦਾ ਗਲਾਸ ਜਾਂ ਠੰਡੇ ਦੀ ਬੋਤਲ।
ਹਾਂ ਨਾ ਨਾ ਠੀਕ ਹੈ, ਫੇਰ ਹੈ ਤਾਂ ਹੀ ਕੰਮ ਹੁੰਦਾ ਏ।
ਹਾਂ ਤਾਂ ਹੀ
ਨਾ ਨਾ ਠੀਕ ਹੈ, ਹਰੇਕ ਸਾਲ ਇਹ ਹੈ।
ਇਹ ਹਰੇਕ ਸਾਲ ਮੇਰੇ ਗੱਲੇ ਚੱਲਦਾ ਹੈ।
ਆ ਫੇਰ ਦੇਖ ਲੈ,
ਚੱਕਦੇ ਗੋਡਾ ਮਾਰ ਕੇ
ਇਹ ਆਹ ਲੈ ਬਾਈ। ਲਓ ਜੀ ਬਾਈ, ਅੱਜ ਤੁਹਾਨੂੰ ਦੱਲੀ ਬਾਈ ਵਾਲਾ ਅੱਠ ਸੌ ਪਚਵੰਜਾ ਦਿਖਾਉਂਦੇ ਆ। ਇਹ ਵੀ ਬਾਈ ਤੂੜੀ ਬਣਾ ਰਹੇ ਆ ਤੇ ਨਾਲੇ ਦੱਲੀ ਨੂੰ ਮਿਲਾਉਂਦੇ ਆ। ਉਹ ਹਾਂ ਬਾਈ ਦੱਲੀ, ਕਿਆ ਹਾਲ ਆ ਤੇਰਾ? ਠੀਕ ਹੈ। ਝੋਟਾ ਛੱਡਤਾ ਫਿਰ?
ਝੋਟੇ ਛੱਡਣਾ ਹੀ ਪੈਂਦਾ।
ਝੋਟਾ ਛੱਡਣਾ ਹੀ ਪੈਂਦਾ ਭਾਈ। ਦੱਲੀ ਨੇ ਤਾਂ ਮੂਹਰੇ ਵੀ ਜਗਾੜ ਲਾਇਆ ਪਿਆ ਕਿ ਪੱਖਾ ਘੁੰਮਣ ਵਾਲਾ। ਦੇਖੋ ਬਾਈ, ਦੱਲੀ ਦਾ ਇਹ ਵੀ ਖਾਸੇ ਕੰਮ ਲੈਂਦੇ ਟਰੈਕਟਰ ਦੇ। ਅੱਠ ਸੌ ਪਚਵੰਜਾ ਬਾਈ, ਆ ਪੱਖਾ ਲਾਇਆ ਪਿਆ ਬਾਈ ਮੂਹਰੇ ਘੁੰਮਣ ਵਾਲਾ। ਬਾਕੀ ਦੱਲੀ ਨੂੰ ਪੁੱਛ ਰਹੇ ਵੀ ਜਿਹੜੇ ਆ ਮੂਹਰੇ ਜਗਾੜ ਲਾਏ ਪਏ, ਇਹਦਾ ਕਿਆ ਫਾਇਦਾ ਕਿਆ ਨੁਕਸਾਨ ਹੈ। ਦੱਲੀ ਬਾਈ, ਇਹ ਮੂਹਰੇ ਕਾਹਦੇ ਲਾਉਣੇ ਪੈਂਦੇ ਆ?
ਇਹ ਤੇ ਗਰਮ ਨਹੀਂ ਹੁੰਦਾ ਹੈਗਾ।
ਅਰੇ ਰੇਡੀ ਤੇ ਗਰਮ ਨਹੀਂ ਹੁੰਦਾ ਫਿਰ? ਹੈ ਉਹ ਡਬਲ ਲਾਏ ਪਏ।
ਕਮਰਾ ਆਇਆ ਲਾ ਮੈਂ ਮੂਹਰੇ ਜਾ ਔਖਾ ਬਸ।
ਅੱਛਾ ਠੀਕ ਹੈ ਠੀਕ ਹੈ। ਇਹ ਨਾਲੇ ਪੱਖੇ ਦਾ ਫਾਇਦਾ ਬਾਈ ਕੇ ਐਸ ਦੀ ਮਸ਼ੀਨ ਹੈ ਦੱਲੀ ਨਾਲ ਕੋਲ, ਸਵਰਨ ਰੀਪਰ ਕੇ ਐਸ ਏ। ਦੱਲੀ ਬਾਈ, ਰੀਪਰ ਆਹੀ ਸਾਲ ਲਿਆਂਦਾ ਕਿ ਪਿਛਲੇ ਸਾਲ?
ਮੇਰਾ ਮ- ਚੌਥਾ ਸੀਜ਼ਨ ਆ।
ਚੌਥਾ ਸੀਜ਼ਨ ਰੀਪਰ ਪਰ। ਬਾਕੀ ਭਾਈ ਕਾਲਾ ਬਾਈ ਵਧੀਆ ਬਣਾਉਂਦਾ, ਸਫਾਈ ਤੁਸੀਂ ਦੇਖ ਸਕਦੇ ਆ, ਐਨ ਗੱਲਬਾਤ ਹੈ। ਦੱਲੀ, ਕਿੰਨੀਆਂ ਟਰਾਲੀਆਂ ਬਣੀ ਜਾਂਦੀਆਂ ਐਵਰੇਜ
ਇਹ ਬਣੀ ਜਾਂਦਾ, ਇਹ ਪੰਦਰਾਂ ਸੋਲਾਂ ਟਰਾਲੀਆਂ ਬਣ ਜਾਂਦੀ ਆ ਡੇਲੀ ਦੀਆਂ।
ਡੇਲੀ ਦੀਆਂ? ਦੱਲੀ ਕਹਿੰਦਾ ਬਾਈ ਪੰਦਰਾਂ ਸੋਲਾਂ ਦੀ ਐਵਰੇਜ ਨਿਕਲੀ ਜਾਂਦੀ ਹੈ। ਵਧੀਆ ਬਾਈ, ਕੰਮ ਚੱਲਣਾ ਚਾਹੀਦਾ ਏ। ਬਾਕੀ ਲਾਣ ਬਾਈ ਐਨ ਸੁੱਕੇ ਆ ਹੁਣ।
ਬਣਾਇਆ ਵਾ।
ਕੋਈ ਫਰਕ ਨਹੀਂ। ਕਿੰਨੇ ਵਜੇ ਤੱਕ ਚੱਲਦੀਆਂ?
ਇਹ ਸੱਤ ਅੱਠ ਵਜੇ ਤੱਕ ਚੱਲੀ ਜਾਂਦਾ, ਸੱਤ ਵਜੇ ਤੱਕ ਹੱਥ।
ਸੱਤ ਵਜੇ ਤੱਕ ਚੱਲੀ ਜਾਂਦਾ, ਸਵੇਰੇ ਨੌ ਵਜੇ ਚੱਲ ਪੈਂਦੀ ਨਾ,
ਇਹ ਦਸ ਕੇ ਵਜੇ ਚੱਲੀ ਜਾਂਦਾ ਹੈ ਨਾ ਸੁੱਕਾ ਹੋਵੇ।
ਦਸ ਗਿਆਰਾਂ ਵਜੇ ਚੱਲਦਾ ਹੈ।
ਹੂੰ।
ਠੀਕ ਹੈ। ਦੱਲੀ ਆਪਣੀ ਵੀ ਬਣਾਈ ਮਾੜੀ ਮੋਟੀ ਕਿ ਨਹੀਂ?
ਉਹ ਬਾਅਦ ਵਿੱਚ ਬਣਾਵੇ ਰੈਂਟ ਵਿੱਚ।
ਦੱਲੀ ਕਹਿੰਦਾ ਬਾਈ ਜਿਹੜੇ ਆਪਣੇ ਵਾਲਾ ਪ੍ਰੋਜੈਕਟ ਆ ਉਹ ਸਭ ਤੋਂ ਲਾਸਟ ਵਾ।
ਰੈਂਟ ਵੀ ਬਣਾਉਂਦੇ ਅਸੀਂ ਤਾਂ।
ਆਪਣੇ ਵੀ ਦੱਲੀ ਸੌ ਟਰਾਲੀ ਹੋਣੀ ਹੈ ਜਿਹੜੇ ਹਿਸਾਬ ਨਾਲ ਤੁਹਾਡੇ ਕੋਲ ਜ਼ਮੀਨ ਹੈ ਹਨਾ, ਆਪਣੀ ਵੀ ਸੌ ਟਰਾਲੀ ਹੋਣੀ ਬਾਈ ਬੰਦੇ ਦੀ।
ਹਾਂ, ਇਹਨੇ ਹੈ ਨਹੀਂ, ਹੈ ਨਹੀਂ ਹੈ।
ਹੌਲੀ ਹੌਲੀ ਕਿਹੜਾ ਬਣਾ ਲੈਣੀ। ਹਾਂ ਬਾਈ ਕੀ ਹਾਲ ਹੈ ਤੇਰਾ?
ਆ ਯਾਰ ਬੰਦੇ ਵੀ ਬਣਾ ਕੇ ਕੱਤਾ ਨਹੀਂ ਬਣਿਆ। ਮੈਂ ਕਿਹਾ ਮੇਰੀ ਬਣਾਓ, ਮੇਰੀ ਬਣਾਓ।
ਬਣਾ ਦੇ ਯਾਰ ਬਾਈ ਦੱਲੀ ਨੂੰ ਕਿ
ਅੱਜ ਮਾਰਦਾ ਟਰਾਲੀ ਮਸ਼ੀਨ ਅੱਜ
ਕਿਆ
ਦੱਲੀ ਨੂੰ ਮੈਂ ਕਿਹਾ ਬਣਾ ਦੇ ਹੁਣ।
ਦੱਲੀ ਬਣਾ
ਅੱਜ ਮਾਰਦੇ ਮਸ਼ੀਨ ਅੱਜ
ਹਾਂ
ਮੇਰੀ ਅੱਜ ਵੜ ਜਾਣੀ, ਅੱਜ ਵੜ ਦੇਣੀ ਉਹਨੇ ਮੇਰੇ।
ਆਈ ਫੇਰ ਬਸ।
ਕਰ ਦੇਣਾ ਚਾਲੂ ਬਸ ਠੀਕ ਹੈ।
ਆਹ ਦੇਣਾ ਹੈ ਟਰੈਕਟਰ ਤਾਂ
ਦੱਲੀ ਆਹ ਟਰਾਲੀਆਂ ਦੋ ਆ ਨਾ?
ਦੋ ਟਰਾਲੀਆਂ
ਠੀਕ ਹੈ, ਸਰੀ ਜਾਂਦਾ ਕੰਮ ਬਸ ਠੀਕ ਹੈ। ਬਾਕੀ ਭਾਈ ਜਿਹੜਾ ਬੰਦਾ ਚਲਾਉਂਦਾ ਇਹ ਧੰਨ ਦੀ ਕਮਾਈ ਇਹਦੀ ਵੀ ਕਿ ਨਹੀਂ ਦੱਲੀ? ਦੱਲੀ ਤੂੰ ਵੀ ਬਣਾ ਲੈਂਦਾ ਵਿੱਚ ਨੂੰ ਜ਼ੋਰ ਜਿਹਾ ਲਾ ਦਿੰਦਾ ਕਦੀ ਟਰਾਲੀ ਬਣਾ ਦਿੰਦਾ ਹੈ।
ਬਣਾ ਦਿੰਦਾ। ਹਾਂ,
ਦੱਲੀ ਹਲੇ ਜੀਰੀ ਕਣਕ ਪਾ ਛੱਡਿਆ ਵੀ ਤੂੰ ਕਣਕ ਵਢਾ।
ਹਾਂ ਤਾਂ ਮਸ਼ੀਨ ਹੋਣੀ ਅੱਜ ਦੂਏ ਟਰੈਕਟਰ ਕਣਕ ਵਢਾਉਣੀ ਆ ਚੌਂਕ ਤੇ ਪਾਰ
ਹਾਂ ਬੱਲੇ ਕਿੰਨੀ ਕੁ ਰਹਿ ਗਈ?
ਹੈਗੀ ਆ ਛੇ ਸੱਤ ਕਿੱਲੇ।
ਛੇ ਸੱਤ ਕਿੱਲੇ ਪਏ ਹਲੇ ਹੈ। ਦੱਲੀ ਬਾਈ ਕਹਿੰਦਾ ਤੂੰ ਨਹੀਂ ਦਿਖਾਉਂਦਾ ਹੈ ਗੱਲਬਾਤ। ਦੱਲੀ ਕਿੰਨੇ ਚੱਕਰਾਂ 'ਤੇ ਚੱਲਦਾ?
ਇਹ ਜਾਂਦਾ ਏ ਅਠਾਰਾਂ ਚੱਕਰਾਂ ਪਰ।
ਅਠਾਰਾਂ ਸੌ ਪਰ, ਅਠਾਰਾਂ ਸੌ ਚੱਕਰਾਂ 'ਤੇ ਚੱਲਦਾ ਕਹਿੰਦਾ ਬਾਈ, ਸਹੀ ਚੱਲਦਾ ਇਹਨੂੰ। ਦੱਲੀ ਕਿੰਨਾ ਮਾਡਲ ਹੈ ਇਹ ਟਰੈਕਟਰ ਤੁਹਾਡਾ?
ਕਿਹੜਾ? ਗਿਆਰਾਂ
ਬੱਲੇ ਕਿੰਨੇ ਸਾਲ ਹੋ ਗਏ ਇਹਨੂੰ?
ਤੇਰਾਂ।
ਤੇਰਾਂ ਸਾਲ ਹੋ ਗਏ ਬਾਈ ਝੋਟੇ ਨੂੰ ਆਏ ਨੂੰ ਕਹਿੰਦਾ।
ਪ੍ਰਾਈਵੇਟ ਪੈਂਦਾ।
ਹਾਂ ਚਲਾਈ ਪਟਵੈਂਡ ਆ ਬਾਈ, ਤੇਰਾਂ ਸਾਲ ਹੋ ਗਏ ਟਰੈਕਟਰ ਆਏ ਨੂੰ, ਕੰਮ ਪੂਰਾ ਲੈ ਲਿਆ ਇਹਨਾਂ ਨੇ। ਚੱਲ ਵੀ ਚੱਲ ਲਈ ਹੋਇਆ ਨੇੜੇ। ਲਓ ਜੀ ਬਾਈ ਰਿਵਰਸ ਪੀਟੀਓ ਦਾ ਫਾਇਦਾ ਏ, ਗੁਲਾ ਲੱਗ ਗਿਆ ਤਾਂ ਪਿੱਛੇ ਨੂੰ ਕਰਕੇ ਖੁੱਲ ਗਈ। ਰਿਵਰਸ ਪੀਟੀਓ ਦਾ ਫਾਇਦਾ ਦੱਲੀ।
ਮੈਂ ਤਾਂ ਇਹ ਆਪ ਉਹਨੇ ਕਾਟਾ ਵੀ ਖੋਲਣੀ ਪਾ ਫੈਲ ਕੇ ਲੱਭਣਾ
ਹਾਂ ਆ ਨਹੀਂ ਢੱਕਣ ਖੋਲਣਾ ਪੈਂਦਾ ਏ ਬਾਈ, ਰਿਵਰਸ ਪੀਟੀਓ ਦਾ ਫਾਇਦਾ ਏ, ਗੂਲਾ ਲੱਗ ਗਿਆ ਤਾਂ ਅੱਗੇ ਪਿੱਛੇ ਅੱਗੇ ਪਿੱਛੇ ਕਰਕੇ ਖੁੱਲ ਗਈ। ਲਓ ਜੀ ਬਾਈ ਆਹ ਸਾਈਡ ਮਸ਼ੀਨ ਚੱਲਦੀ ਐ ਤੇ ਦੱਲੀ ਬਾਈ ਦਾ ਮੋਟਰਸਾਈਕਲ ਦੇਖਿਆ ਮੈਂ, ਇਹ ਸਾਡੇ ਮੋਟਰਸਾਈਕਲ ਦੇ ਬਾਈ ਨਾਲ ਆਇਆ ਤਾਂ ਜਿਹੜਾ ਬਾਪੂ ਵਾਲਾ ਮੋਟਰਸਾਈਕਲ ਹੈ ਤੇ ਇੱਕ ਦੱਲੀ ਵਾਲਾ, ਇਹ ਦੋਹੇ ਮਾਡਲ ਇਕੱਠੇ ਆਏ ਤੇ। ਬਾਕੀ ਦੱਲੀ ਕਿੰਨਾ, ਮੈਂ ਕਿਹਾ ਡੇਢ ਲੱਖ ਚਲਾਤਾ ਤੁਸੀਂ, ਇੰਜਣ ਕਿੰਨੇ ਕਰਾਤੇ?
ਹਾਂ, ਇਹਦੇ ਚੌਥੀ ਵਾਰੀ ਕਹਿੰਦਾ ਕੀ ਆ
ਬੱਲੇ ਬੱਲੇ ਇੰਜਣ ਕਹਿੰਦਾ ਚੌਥੀ ਵਾਰ ਕਰਾਤਾ ਬਾਈ ਇਹਦਾ ਮੋਟਰਸਾਈਕਲ ਦਾ। ਬਹੁਤ ਕੰਮ ਲਿਆ ਇਹਨਾਂ ਨੇ ਬਾਈ, ਖੇਤਾਂ ਨੂੰ ਬਹੁਤ ਪਾੜਿਆ।
ਆ ਗਿਆ, ਆ ਗਿਆ ਅਸੀਂ।
ਚਾਰ ਵਾਰ ਇੰਜਣ ਬਣਾਤਾ ਬਾਈ, ਹੁਣ ਬਸ ਸਮਝ ਲਓ ਇਹ ਖਤਮ ਨਾਲ ਦਾ ਹੀ ਆ, ਪੂਰਾ ਲੋ ਲੈ ਲਿਆ ਤੇ
ਉਹ ਚੱਕਰ ਯਾਰ ਬਾਅਦ ਵਿੱਚ ਕਰ ਦੂੰਗੇ। ਹਾਂ, ਕਰ ਦੇ ਕਰ ਦੇ।
ਛੇ ਮਾਡਲ ਹੈ ਬਾਈ ਇਹ ਸਾਡੇ ਨਾਲ ਦਾ।
ਠੀਕ ਆ। ਉਹ ਤਾਂ ਹਾਂ ਤਾਂ ਹੀ ਮਾੜੇ ਇੱਥੇ ਫੜ ਆਉਂਗੇ।
ਦੱਲੀ ਕਿੰਨਾ ਕੰਮ ਸਾਰੇ ਨੇ?
ਬਹੁਤ ਕੰਮ ਸਾਰੇ ਆ।
ਹਾਂ, ਖੇਤਾਂ ਨੂੰ ਇਹਨੇ ਹੀ ਕੱਢਿਆ ਕੰਮ ਸਾਰੇ, ਖੇਤਾਂ ਦਾ ਰਾਜਾ ਖੇਤ ਦੇ ਵਿੱਚ ਜਾਂਦਾ ਏ।
ਐਨੇ ਕੱਢੇ ਖੇਤਾਂ ਵਿੱਚ। ਹਾਂ,
ਬਹੁਤ ਬਾਈ ਲੂਰ ਕਰਾਏ ਇਹ ਮੋਟਰਸਾਈਕਲ।
ਕਦੇ ਧੋਖਾ ਨੀ ਦਿੱਤਾ ਹੈਗਾ, ਕਦੇ ਧੋਖਾ ਨੀ ਦਿੱਤਾ ਹੈਗਾ, ਕਦੇ ਧੋਖਾ ਨੀ ਦਿੱਤਾ ਹੈਗਾ।
ਮੋਟਰਸਾਈਕਲ ਹੋਰ ਵੀ ਘਰ ਖੜੇ ਦੱਲੀ ਨਾਲ ਨੇ। ਹਾਂ ਹਾਂ,
ਬਹੁਤ ਸਾਥ ਦਿੱਤਾ ਇਹਨੇ।
ਧੋਖਾ ਨਹੀਂ ਦਿੱਤਾ ਕਰੇ ਹੈ ਦੱਲੀ ਕਹਿੰਦਾ ਧੋਖਾ ਨਹੀਂ ਦਿੱਤਾ ਬਾਈ, ਇਹਨੇ ਸਾਥ ਬਹੁਤ ਦਿੱਤਾ ਏ।
ਹਾਂ,
ਠੀਕ ਹੈ ਇਹਦਾ ਮੋਟਰਸਾਈਕਲ ਬਾਈ, ਇਹ
ਹੁਣ ਵੀ ਆਦਾ। ਹਾਂ, ਚੱਲੀ ਜਾਂਦਾ ਆਰਾਮ ਨਾਲ।
ਚੱਲੀ ਜਾਂਦਾ ਹੈ ਨਾ। ਠੀਕ
ਪਤਾ ਇਹਦਾ ਮਾਹੂ ਸਾਥ ਮੈਂ ਆਪਣਾ ਕਿਹੜੇ ਮੌਕੇ ਖਾ ਜਵੇ।
ਹਾਂ, ਜਦ ਖੜ ਗਿਆ ਬਸ ਨਵਾਂ ਲਿਆਉਣਾ।
ਹਾਂ, ਨਵਾਂ ਨਵਾਂ ਕਾਹਤੋਂ ਮਿਲਣਾ, ਮੈਂ ਜ਼ਿਆਦਾ ਹੀ ਲੈ ਲੈਣਾ ਇਹ ਜਾਂ ਮਿਲ ਜਵੇ।
ਨਾ ਨਾ ਦੱਲੀ ਕਹਿੰਦਾ ਜਾਂ ਪਲੈਟੀਨਾ ਲੈ ਲੈਣਾ ਜਾਂ ਲੈ ਲੈਣਾ ਵੀ ਸਿਟੀ ਹੰਡਰਡ, ਜੇ ਮਿਲ ਗਿਆ ਕੋਈ ਵਧੀਆ ਲੈ ਲੈਣਾ, ਛੱਡਣਾ ਨਹੀਂ ਹੈਗਾ।
ਠੀਕ ਆ ਜੀ ਭਾਈ, ਤੂੰ ਮੈਨੂੰ ਲੈ ਕੇ ਦੇਖ ਲੈ।
ਲਓ ਜੀ ਬਾਈ, ਦੱਲੀ ਕਹਿੰਦਾ ਅੱਧੀ ਟਰਾਲੀ ਬਣ ਗਈ। ਦੱਲੀ ਅੱਧੇ ਘੰਟੇ 'ਚ ਪੂਰੀ ਟਰਾਲੀ, ਅੱਧੇ ਘੰਟੇ 'ਚ ਪੂਰੀ ਟਰਾਲੀ ਬਣ ਜਾਂਦੀ ਹੈ। ਲਓ ਜੀ ਬਾਈ, ਸਭ ਤੇ ਲੇਟ ਵਾਲੀ ਕਣਕ ਪ੍ਰਧਾਨ ਦੀ, ਸਭ ਤੇ ਲੇਟ ਸੀ ਬਾਈ ਇਹ,
ਸਭ ਤੋਂ ਲੇਟ ਆਉਂਦੇ।
ਸਾਡੇ ਵਾਲੇ ਤੇ ਮਹੀਨਾ ਲੇਟ।
ਹਾਂ, ਮਹੀਨਾ ਸਵਾ ਮਹੀਨਾ ਲੇਟ ਸੀ।
ਹੂੰ, ਪਰ ਪੈਸੇ ਬਾਈ ਨੇ ਇੱਥੇ ਵੱਟ ਲਏ ਤੇ ਬਾਈ,
ਹੂੰ, ਪੈਸੇ ਵੱਟ ਲਏ ਤੇ।
ਜਵੀ ਬੀਜ ਕੇ
ਹਾਂ, ਬਾਕੀ ਹੁਣ ਕੰਡਾ ਕੰਡਾ ਦਾ ਸੂਆ।
ਤਿੰਨ ਫਸਲ ਲੈ ਲਈਆਂ। ਮੈਂ ਝਾੜ ਪ੍ਰਧਾਨ ਨੂੰ ਘੱਟ ਕਹੀ ਜਾਂਦਾ।
ਹਾਂ, ਅਮਨੇ ਜਵੀ ਜਵੀ ਤਾਂ ਤਿੰਨ ਵਾਰੀ ਪੱਟ ਵੱਢ ਲਈ ਵਿੱਚੋਂ, ਉਹ ਫੇਰ ਹੋ ਜਾਂਦੀ ਥੱਲੇ।
ਹੂੰ, ਬਾਕੀ ਮੈਂ ਤਾਂ ਪ੍ਰਧਾਨ ਨੂੰ ਝਾੜ ਘੱਟ ਕਹਿੰਦਾ, ਇਹ ਕਹਿੰਦਾ ਮੈਨੂੰ ਬਹੁਤ ਮਾਣ ਇਹਦੇ ਪਰ।
ਹੂੰ।
ਨਾਗਾਲੈਂਡ ਦੇ ਬੀਜ ਹੈ ਤਾਂ ਜਿਹੜਾ ਇੰਨਾ ਮਾਣ ਹੈ ਬਾਈ।
ਹਾਂ ਹਾਂ, ਨਾ ਕਰ। ਹਾਂ ਹਾਂ, ਹੋਰ ਕੀ।
ਕਣਕ ਵੈਸੇ ਅੜੀ ਖੜੀ ਹੈ, ਪਰ ਬਣ ਖਿੱਲ ਗਈ। ਪ੍ਰਧਾਨ ਨੇ ਕਾਲੇ ਨੂੰ ਲਾਤੀ ਹੁਣ ਬੈਲ ਵੀ ਕੱਲ ਨੂੰ ਚੱਕ ਦੇ ਫੱਟੇ।
ਹਾਂ, ਕਾਲੇ ਨੂੰ ਕਹਤੇ ਸਵੇਰੇ ਛੇ ਵਜੇ ਟਰਾਲਾ ਲੈ ਕੇ ਤੇਰੇ ਘਰ ਆ ਜਾਣਾ।
ਸਾਜਰੇ ਪਟਾਉਣੀ ਪੈਣੀ ਨਹੀਂ ਝੜੂਗੀ ਦਿਨ ਮਾ ਪੂਰ, ਫਿਰ ਕੰਮ ਖਰਾਬ ਹੋ ਜਾਣਾ ਪ੍ਰਧਾਨ ਜ਼ਿਆਦਾ ਪੱਕ।
ਹਾਜ਼ਰ। ਹਾਂ ਹਾਂ, ਕਹਿੰਦਾ ਸ਼ਾਮ ਨੂੰ। ਮੈਂ ਕਿਹਾ ਸ਼ਾਮ ਵਾਲਾ ਕੰਮ ਉਰੇ ਕਿਹੜੇ ਡੇਢ ਸੌ ਕਿੱਲਾ, ਠੀਕ ਨਹੀਂ ਗੱਲ?
ਹੂੰ, ਕਿਉਂਕਿ ਬਾਈ ਹੁਣ ਕਣਕ ਜ਼ਿਆਦਾ ਕੁੜਕ ਹੋ ਗਈਆਂ।
ਤਿੰਨ ਕਿੱਲੇ ਕਣ। ਹਾਂ।
ਰੰਗੇ ਦੇਖ ਲਓ ਤੁਸੀਂ ਕਿਹੋ ਜਿਹਾ ਹੋ ਗਿਆ ਲੈ ਕਿ ਨਹੀਂ ਬਾਈ, ਉਦਾਂ ਹੀ ਪੱਕ ਗਈ ਹੁਣ ਮੌਸਮ ਦੇ ਹਿਸਾਬ ਨਾਲੇ।
ਹੂੰ। ਹਾਂ ਹਾਂ, ਉਦਾਂ ਹੀ ਪੱਕ ਗਿਆ ਮੈਨੇ ਮੌਸਮ ਦੇ ਹਿਸਾਬ ਨਾਲ ਚਾਰ ਪੰਜ ਦਿਨ ਚ ਪੱਕ ਗਈ।
ਹੂੰ, ਚਾਰ ਪੰਜ ਦਿਨ ਚ ਪੱਕ ਗਈ, ਕਿਉਂਕਿ ਬਾਈ ਹੁਣ ਤਕਰੀਬਨ ਜਿੱਦਣ ਮਸ਼ੀਨ ਜਾਈ ਜਾਂਦੀ ਏਰੀਆ ਵਿਹਲਾ ਹੋਈ ਜਾਂਦਾ।
ਹਾਂ
ਹੁਣ ਤਾਂ ਤੂੜੀ ਹੋ ਰਹਿ ਗਈ ਬਾਕੀ ਦਾ।
ਹਾਂ, ਉਹ ਕਣਕ, ਹਾਂ, ਉਹ ਕਣਕ ਨੂੰ ਪਾਣੀ ਲੱਗਣ ਲੱਗ ਗਿਆ ਜਿੱਦਾਂ ਮੈਂ ਬੀਜੀ ਆ।
ਪ੍ਰਧਾਨ ਦੇ ਨਾਲ ਬਾਈ ਕਣਕ ਤੀ, ਉਹ ਵੀ ਅੱਜ ਵੱਢ ਹੋਣੀ, ਫੇਰ ਇਹ ਵਾਲਾ ਪਲਾਟ ਹੀ ਦੇਖਣਾ ਇਕੱਲਾ ਹੀ ਕਿ ਨਹੀਂ।
ਹਾਂ, ਮੈਨੂੰ ਤਾਂ ਐਂ ਲੱਗਦਾ ਵੀ ਰੱਬ ਨਾ ਕਰੇ
ਉਹ ਸਾਹਮਣੇ ਮਸ਼ੀਨ ਆ ਗਈ ਬਾਈ, ਉਹਨੇ ਏਰੀਆ ਖਤਮ ਕਰ ਦੇਣਾ ਬਾਈ ਅੱਜ
ਬਸ ਏਰੀਆ ਖਤਮ, ਇੱਕ ਮੈਂ ਰਹਿ ਜਾਣਾ ਇੱਥੇ।
ਇਧਰਲੀ ਸਾਈਡ ਨਾ, ਬਾਕੀ ਵਿਹਲਾ ਏ।
ਹਾਂ, ਬਾਕੀ ਵਿਹਲਾ। ਠੀਕ ਨੀ?
ਲੈ ਹੋਰ ਬਾਈ ਆ ਕੇ ਇਸ ਵਿੱਚ ਵੀ ਵੱਡੀ ਵੀ ਹੈ, ਕਿਆ ਕਰੇ ਸਾਈਡ ਕਿੰਨੇ ਵੱਡੀ ਇਹ?
ਹਾਂ, ਵਿੱਚ ਜਵੀ ਹੋ ਗਈ ਜਮਨੇ ਵੱਢ ਲਿਆਉਣੇ ਤੇ ਕੱਖਾਂ ਵਾਲਿਆਂ ਨੇ।
ਅੱਛਾ, ਕੱਖਾਂ ਵਾਲੇ ਵੱਢ ਲਏ, ਮਹਾ ਕਿਤੇ ਆਪਾਂ ਨੇ ਤਾਂ ਨਹੀਂ ਵੱਢੀ ਹੈਗੀ।
ਹੂੰ। ਨਾ ਨਾ, ਆਪਾਂ ਨੇ ਨੀ ਵੱਢੀ ਹੈਗੀ।
ਚੱਲ ਇਹ ਵੀ ਚੱਲ ਕੰਮ ਸਰ ਗਿਆ ਕਿਸੇ ਦਾ, ਉਹ ਵੀ ਹਿੰਮਤ ਆ ਭਾਈ ਕੱਖ ਵਾਲੀ ਕਿ ਨਹੀਂ।
ਹਾਂ ਹਾਂ ਹਾਂ, ਲੈ ਹਿੰਮਤ। ਹਾਂ ਹਾਂ,
ਇੱਥੇ ਬਾਈ ਆਪਣੇ ਕੱਖ ਨਹੀਂ ਵੱਢ ਹੁੰਦੇ ਬਾਈ। ਚੰਗਾ ਸੁੱਖ ਪਿਆ ਤੈਨੂੰ, ਡੰਗਰ ਰੱਖ ਲੈ ਹੁਣ ਦੋ।
ਆਪਣੇ ਨਹੀਂ ਹੈ ਡੰਗਰ।
ਹਾਂ,
ਹੁਣ ਕਿਲੋ ਦੁੱਧ ਲੱਗਦਾ, ਡੇਢ ਕਿਲੋ ਲਿਆਉਂਦਾ।
ਜੇ ਡੰਗਰ ਰੱਖੇ ਹੁੰਦੇ ਬਾਈ, ਜੇ ਇੱਕ ਵਾਰ ਸਰੀਰ ਹਿੱਲ ਗਿਆ ਲੋਟ ਨਹੀਂ ਤਾਂ ਆਉਣਾ ਉੱਪਰ।
ਕਾਤੇ ਨਹੀਂ ਮਸਲਾ ਹੈ, ਹੁਣ ਆਉਣਾ ਜਾਣਾ ਰੁਕ ਜਾਂਦਾ ਮੈਨੇ ਜਿੱਥੇ ਜਾਣਾ।
ਦੋ ਜਾਣੇ ਆ ਫਿਰ ਬੰਨਣ ਕਰੀ ਹੋ ਜਾਂਦੀ।
ਰਿਸ਼ਤੇਦਾਰੀ ਹੁਣ ਦੋ ਰਿਸ਼ਤੇਦਾਰੀ ਦੋ ਦਿਨ ਆਏ ਹੁਣ। ਦੋ ਲੀਟਰ ਦੀ ਬੋਤਲ ਦੀ ਦੁੱਧ ਭਰਾ, ਬੋਤਲ ਭਰਾ ਲਿਆਏ।
ਵਧੀਆ ਰਹੇ।
ਹਾਂ, ਅੱਜ ਗਿਆ ਡੇਅਰੀ ਤਿੰਨ ਦਿਨ ਬਾਅਦ।
ਵਾਹ ਜੀ, ਬੂਟਿਆਂ 'ਚ ਪਾਣੀ ਪਾਉਣਾ ਬਾਈ?
ਹਾਂ, ਬੂਟਿਆਂ 'ਚ ਪਾਣੀ ਪਾਉਣਾ ਮੈਨੇ ਅੱਜ।
ਚੱਲ ਫੇਰ ਦੇਖੀ ਝੱਟ। ਕਣਕ ਦੇਖ ਲਓ ਬਾਈ। ਬਾਕੀ
ਰਿਸ਼ਤੇਦਾਰ ਰਿਸ਼ਤੇਦਾਰ ਕੋਲ ਜਾ ਕੇ ਆਏ ਆ।
ਹਾਂ,
ਕਹਿੰਦਾ ਆਪਣਾ ਟਰੈਕਟਰ ਵੇਚਦਾ। ਮੈਂ ਕਿਹਾ ਮੈਂ ਤਾਂ ਵੀਡੀਓ ਦੇਖੀ ਨਹੀਂ ਹੈਗੀ। ਕਹਿੰਦਾ ਵੇਚਦਾ, ਉਹਨੇ ਮੈਂ ਦੱਸਿਆ। ਕਹਿੰਦਾ ਮੈਂ ਮਾਲਾਂ ਦੇ ਜਿੰਨੇ vlogger ਆ, ਦੋ ਘੰਟੇ ਲਾ ਕੇ ਸਭ ਨੂੰ ਦੇਖ ਲੈ, ਸਭ ਨੂੰ ਟੋਟਲੀ ਡੇਲੀ ਨਾਲੇ।
ਹਾਂ, ਸਭ ਨੂੰ ਦੇਦਾ। ਬਾਈ ਆਇਆ ਤਾਂ ਇੱਕ ਅਸੀਂ ਵੀਹ ਮਾਡਲ ਦੇਖ ਕੇ ਆਏ ਆ, ਪਰ ਉਹ ਚੀਜ਼ ਨਹੀਂ ਮਿਲਦੀ ਜਿਹੜੀ ਜ਼ਿਮੀਦਾਰ ਪਾਤੇ ਮਿਲ ਜਵੇ।
ਹੂੰ। ਹਾਂ ਹਾਂ
ਵਪਾਰੀ ਬੰਦੇ ਪਾਤੇ ਬਾਈ ਚੀਜ਼ ਸਾਨੂੰ ਫਿਰ ਪਤਾ ਏ, ਟਾਇਰ ਕੋਈ ਫਲਾਣਾ ਕੋਈ ਫਰਕ ਪੈ ਜਾਂਦਾ।
ਹਾਂ ਹਾਂ
ਜਿਹੜੀ ਓਰੀਜਨਲ ਚੀਜ਼ ਆ ਉਹ ਤਾਂ ਫਿਰ ਜ਼ਿਮੀਦਾਰ ਕੋਲ ਤੇ ਮਿਲਣੀ ਆ ਕਿ ਨਹੀਂ?
ਜ਼ਿਮੀਦਾਰ ਕੋਲ ਤੇ ਬਾਈ, ਨਾਲੇ ਅਗਲਾ ਸੱਚ ਵੀ ਬੋਲ ਦਿੰਦਾ ਅਮਨੇ, ਆਹ ਬੜੀ ਗੱਲ ਆ।
ਹੂੰ, ਇਹ ਤਾਂ ਹੈ।
ਹੁਣ ਪੈਸੇ ਲਾਉਣੇ ਕਿਤੇ ਖੇਲ, ਪੰਜ ਲੱਖ ਪੰਜ ਲੱਖ ਰੁਪਏ ਲਾਉਣੇ ਕਿਤੇ ਖੇਲ ਪਈ ਆ।
ਹੋਰ ਚਾਰ ਪੰਜ ਲੱਖ ਰੁਪਏ ਲਾਉਣਾ ਔਖਾ ਜੀ।
ਹਾਂ
ਚੱਲ ਵੀ ਮਸ਼ੀਨ।
ਹਾਂ ਇੱਕ ਵਾਰੀ ਮੈਂ ਟਰੈਕਟਰ ਲੈਣ ਚਲੇ ਗਿਆ ਸਾਹਮਣੇ
ਹਾਂਜੀ
ਮੋਰਿੰਡੇ ਲਾ ਕੇ ਕੋਈ ਪਿੰਡ ਦਾ ਪਤਾ ਨਹੀਂ ਕਿਹੜਾ।
ਹਾਂਜੀ
ਚੱਲ ਐਨੇ ਮੇਰਾ ਮਾਮਾ ਵੀ ਵਪਾਰੀ ਦਾ, ਜਾਂ ਟਰੈਕਟਰ ਦੇਖਣ ਗਏ, ਉਹਦਾ ਹਿੱਸਾ ਹੋਰ ਦਾ, ਇੰਜਣ ਹੋਰ ਦਾ, ਪਤਾ ਨਹੀਂ ਕਿਆ ਕਿਆ ਕਾਪੀ ਪਰ ਕੱਟ ਵੱਢ ਕਰੀ ਉਹਨੇ, ਦੇਖ ਲੈ।
ਹਾਂਜੀ। ਨਾ ਨਾ, ਉਹਦਾ ਕੰਮ ਖਰਾਬ ਹੈ ਫਿਰ।
ਹਾਂ, ਉਹ ਕਹਿੰਦਾ ਮਾਮਾ ਕਹਿੰਦਾ ਟਰੈਕਟਰ ਜੋੜਿਆ ਵੇ ਇਹ, ਕਹਿੰਦਾ ਲਿਆ ਕੇ, ਕਹਿੰਦਾ ਬਾਹਰ ਤੇ ਸਪੇਅਰ ਪਾਰਟ ਦੇਖ ਲੈ।
ਹੂੰ ਹੂੰ ਬਾਈ ਕੁਛ ਨਹੀਂ ਪਤਾ ਹੈਗਾ, ਜਿਹੜੇ ਇਹ ਕੰਮ ਕਰਦੇ ਉਹ ਸਭ ਕੁਝ ਬਦਲ ਦਿੰਦੇ।
ਸਭ ਕੁਛ
ਸਾਨੂੰ ਊਂ ਚੱਲਦਾ ਖਾਣਾ ਵੀ ਚੱਲਦਾ ਏ,
ਬਸ।
ਵਿੱਚ ਕੋ ਹੋਵੇ ਨਾ ਹੋਵੇ ਚੱਲਦਾ ਜ਼ਰੂਰ ਹੋਣਾ। ਚੱਲੀਏ ਬਾਈ। ਬਾਈ ਹੁਣ ਬੂਟਿਆਂ ਨੂੰ ਨਵੇਂ ਪੱਤੇ ਆ ਗਏ, ਦੇਖ ਲਓ ਚਾਰੇ ਪਾਸੇ ਰੌਣਕ ਮੇਲਾ ਹੋ ਗਿਆ ਐਨ ਹਰੇ ਹਰੇ।
ਕਿਆ।